ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇੱਕ NRI ਦੀ ਕੋਠੀ ਦੇ ਉੱਪਰ ਉਸਦੇ ਹੀ ਰਿਸ਼ਤੇਦਾਰ ਦੇ ਵੱਲੋਂ ਕਬਜ਼ਾ ਕਰ ਲਿਆ ਗਿਆ। ਜੀ ਹਾਂ, ਦੱਸ ਦਈਏ ਕਿ ਅਜੇ 2 ਦਿਨ ਹੋਏ ਨੇ ਇਸ ਨੂੰ ਪੰਜਾਬ ਆਏ ਤੇ ਇਸ ਤੋਂ ਪਹਿਲਾਂ ਹੀ ਇਹ ਘਰੇ ਵੜਦਾ ਤਾਂ, ਪਰ ਜਦੋਂ ਇਸ ਨੇ ਘਰ ਦਾ ਦੇਖਿਆ ਜਾ ਕੇ ਕਿ ਇਸ ਦਾ ਰਿਸ਼ਤੇਦਾਰ ਤਾਂ ਇਸ ਦਾ ਘਰ ਦੱਬੀ ਬੈਠਾ ਤੇ ਇਸ ਨੇ ਗੁਆਂਢੀਆਂ ਨੂੰ ਨਾਲ ਲਿਆ ਕੇ ਦੇਖ ਸਕਦੇ ਹੋ ਕਿਵੇਂ ਬਾਹਰ ਬਹਿ ਗਿਆ ਤੇ ਬੈਗ ਇਸ ਦੇ ਹੱਥ ਦੇ ਵਿੱਚ ਨੇ ਤੇ ਦੂਜੇ ਪਾਸੇ ਸਾਰੇ ਕਾਗਜ਼ਾਤ ਜਿਹੜੇ ਨੇ ਘਰ ਦੇ ਉਹ ਵੀ ਇਹ ਚੁੱਕੀ ਬੈਠਾ। ਪਰ ਹੁਣ ਰੋ ਰਿਹਾ, ਕੁਰਲਾ ਰਿਹਾ, ਕਹਿੰਦਾ ਮੇਰੀ ਤਾਂ ਕੋਠੀ ਮੇਰਾ ਰਿਸ਼ਤੇਦਾਰ ਹੀ ਦੱਬ ਕੇ ਬਹਿ ਗਿਆ। ਜਿੱਥੇ ਇੱਕ ਪਾਸੇ ਸਰਕਾਰ ਕਹਿੰਦੀ ਅਸੀਂ NRIਆਂ ਨੂੰ ਹਰੇਕ ਸੁੱਖ ਸਹੂਲਤ ਦਿੰਦੇ ਹਾਂ, ਪਰ ਜਿਸ ਹਿਸਾਬ ਦੇ ਨਾਲ ਇਹ ਸਰਕਾਰ ਦੇ ਵਿੱਚ NRI ਦੀਆਂ ਕੋਠੀਆਂ ਜਿਹੜੀਆਂ ਕਬਜ਼ਾਈਆਂ ਜਾ ਰਹੀਆਂ ਨੇ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ 2-3 ਕੋਠੀਆਂ ਦੇ ਮਾਮਲੇ ਅੱਜ ਤੋਂ 6 ਮਹੀਨੇ ਪਹਿਲਾਂ ਬਹੁਤ ਉੱਠੇ ਸੀ ਤੇ ਇੱਕ ਹੁਣ ਹੋਰ ਨਵਾਂ ਮਾਮਲਾ ਖੜਾ ਹੋ ਗਿਆ ਜਿੱਥੇ ਇੱਕ ਕੋਠੀ ਨੂੰ ਦੱਬਿਆ NRI ਦੀ ਨੂੰ ਉਸਦੇ ਹੀ ਰਿਸ਼ਤੇਦਾਰ ਨੇ ਤੇ ਵਿਚਾਰਾ ਦੇਖ ਸਕਦੇ ਹੋ ਕਿਵੇਂ ਬਾਹਰ ਖੜਾ ਹੈ। ਜਹਾਜ਼ ਉਤਰਿਆ 2 ਦਿਨ ਪਹਿਲਾਂ ਇਸ ਦਾ ਪੰਜਾਬ ਤੇ ਉਸ ਤੋਂ ਬਾਅਦ ਇਹ ਇੱਥੇ ਹੀ ਬੈਠਾ ਕਿਉਂਕਿ ਇਸ ਦਾ ਘਰ ਹੈ ਨਹੀਂ, ਜਿਹੜਾ ਘਰ ਸੀ ਉਸ ਦੇ ਉੱਪਰ ਕਬਜ਼ਾ ਇਸ ਦੇ ਰਿਸ਼ਤੇਦਾਰ ਨੇ ਕਰ ਲਿਆ। ਤਾਂ ਸਰਕਾਰ ਨੂੰ ਇਹ ਖਬਰ ਦੇਖਣੀ ਚਾਹੀਦੀ ਹੈ ਤੇ ਮੈਂ ਕਹੂੰਗਾ ਕਿ ਨਾਲ ਦੀ ਨਾਲ ਸ਼ੇਅਰ ਕਰਕੇ ਖਬਰ ਜਿਹੜਾ ਪ੍ਰਸ਼ਾਸਨ ਦੇ ਕੰਨਾਂ ਤੱਕ ਪਾਓ, ਜਿਹੜੇ ਕਹਿੰਦੇ ਆ ਕਿ ਅਸੀਂ NRI ਨੂੰ ਹਰੇਕ ਸੁੱਖ ਸਹੂਲਤਾਂ ਦਿੰਦੇ ਆ, ਕਿਉਂਕਿ ਸਰਕਾਰ ਜਿਹੜੀ ਹੈ ਕਿਹਾ ਜਾਂਦਾ ਕਿ NRI ਨੂੰ NRIਆਂ ਨੇ ਬਹੁਤ ਮਦਦ ਕੀਤੀ ਸਰਕਾਰ ਬਣਾਉਣ ਦੇ ਵਿੱਚ, ਪਰ ਉਹ ਹੁਣ ਆਪ ਹੀ ਧੱਕੇ ਖਾ ਰਹੇ ਨੇ। ਤਾਂ ਦੇਖ ਸਕਦੇ ਹੋ ਕਿਵੇਂ ਲੋਕ ਇਕੱਠੇ ਹੋ ਗਏ ਨੇ, ਸਾਰਾ ਗੁਆਂਢ ਇਕੱਠਾ ਹੋਇਆ, ਪੁਲਿਸ ਵੀ ਇਕੱਠੀ ਹੋਈ ਹੈ। ਕੀ ਕਹਿ ਰਿਹਾ NRI ਉਹ ਵੀ ਤੁਹਾਨੂੰ ਸੁਣਾਵਾਂਗੇ, ਉਸ ਦਾ ਰੋਣਾ ਦੇਖਿਆ ਨਹੀਂ ਜਾਂਦਾ। ਤਾਂ ਦੇਖੋ ਕੀ ਕਹਿੰਦਾ ਹੈਗਾ, ਆਹ ਸੁਣੋ।
ਅਸੀਂ ਅਮਰੀਕਾ ਤੋਂ ਆਏ ਹਾਂ ਜੀ।
ਤੇ ਕੀ ਰੌਲਾ ਕੀ ਹੈ ਘਰ ਨੂੰ ਲੈ ਕੇ?
ਰੌਲਾ ਕੀ ਹੈ ਜੀ, ਸਾਡੀ ਉਹ ਕੋਠੀ ਸੀਗੀ ਮੇਰੀ, ਤੇ ਮੈਂ ਜਦੋਂ ਘਰੇ ਆਇਆ ਤੇ ਮੈਂ ਉਹਦੇ ਮੁੰਡੇ ਤੋਂ ਚਾਬੀਆਂ ਮੰਗੀਆਂ, ਚਾਬੀਆਂ ਕਿੱਥੇ ਆ? ਆਪ ਉਹ ਬਾਹਰ ਖੇਤਾਂ ਦੇ ਵਿੱਚ ਕੋਠੀ ਪਈ, ਉੱਥੇ ਰਹਿੰਦਾ ਵਾ, ਤੇ ਇੱਥੇ ਕੋਈ ਨਹੀਂ ਸੀਗਾ ਰਹਿੰਦਾ। ਤੇ ਮੈਂ ਉਹ ਚਾਬੀਆਂ ਲੈਣ ਗਿਆ, ਪਹਿਲਾਂ ਮੁੰਡੇ ਨੂੰ ਭੇਜਿਆ ਵੀ ਚਾਬੀਆਂ ਲੈ ਆ, ਉਹ ਕਹਿੰਦਾ ਵੀ ਉਹਨੂੰ ਕਹਿ ਆਪ ਆ ਕੇ ਲੈ ਜਾ। ਜਦੋਂ ਮੈਂ ਘਰੇ ਗਿਆ, ਕਹਿੰਦਾ ਇੱਥੇ ਤਾਂ ਚਾਬੀਆਂ ਦੇਣੀਆਂ ਵੀ ਮੇਰਾ ਕਬਜ਼ਾ ਇੱਥੇ ਤਾਂ, ਮੈਂ ਛੱਡਣੀ ਨਹੀਂ ਕੋਠੀ।
ਕੌਣ ਰਹਿੰਦਾ ਕੌਣ ਸੀ ਇੱਥੇ?
ਇੱਥੇ ਹੁਣ ਕੋਈ ਨਹੀਂ ਸੀ, ਹੁਣ ਤਾਂ ਵਿਹਲੀ ਸੀਗੀ।
ਚਾਬੀਆਂ ਕਿਹਦੇ ਕੋਲ ਹੈ?
ਚਾਬੀਆਂ ਇਕਬਾਲ ਸਿੰਘ ਕੋਲੇ ਆ।
ਉਹ ਕੌਣ ਹੈ?
ਇਕਬਾਲ ਗਾਂਹ ਰਿਸ਼ਤੇਦਾਰੀਆਂ ਚੋਂ।
ਤੁਹਾਡੀ ਰਿਸ਼ਤੇਦਾਰੀ ਕੀ ਹੈ?
ਗਾਂਹ ਬੀਬੀ ਦੀਆਂ ਰਿਸ਼ਤੇਦਾਰ, ਮੇਰੀ ਰਿਸ਼ਤੇਦਾਰੀ ਚੋਂ ਨਹੀਂ, ਸਾਡੀ ਮਾਤਾ ਦੇ।
ਤੇ ਉਹਦੇ ਕੋਲ ਚਾਬੀਆਂ ਕਿਉਂ ਆ ਗਈਆਂ?
ਉਹ ਇੱਥੇ ਪਹਿਲਾਂ ਰਹਿੰਦੇ ਰਹੇ ਨਾ, ਅਸੀਂ ਇਕੱਠੇ ਰਹਿੰਦੇ ਰਹੇ ਇੱਥੇ, ਬਹੁਤ ਚਿਰ ਦਾ ਸਾਡੇ ਨਾਲ ਰਹਿੰਦਾ ਰਿਹਾ, ਕੋਈ ਕਿਰਾਇਆ ਨਹੀਂ ਗਾ, ਅਸੀਂ ਆਪ ਹੀ ਉਹਨੂੰ ਪੈਸੇ ਦਿੰਦੇ ਰਹੇ ਹਾਂ ਸਾਰੇ ਕਾਸੇ ਦੇ, ਦਾਣੇ ਵੀ ਦਿੱਤੇ, ਦੁੱਧ ਵੀ ਦਿੱਤਾ, ਸਾਰਾ ਕੁਝ ਦਿੱਤਾ ਉਹਨੂੰ।
ਇਹਦੀ ਮਾਲਕੀ ਕਿਹਦੇ ਕੋਲੇ, ਮਾਲਕੀ ਕਿਹਦੇ ਨਾਮ ਦੀ ਸੀਗੀ?
ਤੁਸੀਂ ਪਹਿਲਾਂ ਕਦੋਂ ਆਏ ਸੀਗੇ?
ਉਸ ਤੋਂ ਬਾਅਦ ਜਦੋਂ ਤੁਸੀਂ ਗਏ ਹੈ, ਕਿਹਨੂੰ ਦੇ ਗਏ ਸੀ ਮਾਲਕੀ ਕਿਹਦੀ?
ਕਿਸੇ ਨੂੰ ਮਾਲਕੀ ਨਹੀਂ ਦਿੱਤੀ। ਮਾਲਕੀ ਪਹਿਲਾਂ ਪਿਓ ਦੇ ਨਾਂ ਸੀ, ਮੁੜ ਕੇ ਸਾਰਾ ਸਾਰਾ ਕੁਝ ਮੇਰੇ ਕੋਲੇ ਸੀ ਉਹਦਾ।
ਤੁਹਾਡੇ ਨਾਂ ਤੇ ਕੀ ਹੈਗਾ?
ਮੇਰੇ ਨਾਂ ਤੇ ਆ, ਮੀਟਰ ਵੀ ਮੇਰੇ ਨਾਂ ਤੇ ਆ, ਪ੍ਰਾਪਰਟੀ ਟੈਕਸ ਮੈਂ ਦਿੰਦਾ ਵਾਂ, ਟੈਕ ਜਿਹਦਾ ਨਕਸ਼ਾ ਮੇਰੇ ਨਾਂ ਤੇ ਪਾਸ ਹੋਇਆ ਵਾ।
ਤੇ ਉਹ ਕਿੰਨੀ ਦੇਰ ਤੋਂ ਰਹਿੰਦਾ ਇੱਥੇ?
ਉਹ ਸਾਡੇ ਨਾਲ ਹੀ ਸੀਗਾ ਉਦੋਂ, 20 ਸਾਲਾਂ ਦਾ ਰਹਿੰਦਾ ਸੀ, 20 ਸਾਲ, 20-22 ਸਾਲ ਦਾ, ਇੱਥੇ ਨਿੱਕਾ ਜਿਹਾ ਹੁੰਦਾ ਆਇਆ ਸੀਗਾ।
ਇਕੱਠੇ ਹੀ ਰਹਿੰਦੇ ਸੀਗੇ?
ਹਾਂਜੀ, ਇਕੱਠੇ ਰਹਿੰਦੇ, ਨਿੱਕੇ ਨਿੱਕੇ ਜਵਾਕ ਸੀ, ਹੁਣ ਤਾਂ ਬਹੁਤ ਵੱਡੇ ਹੋ ਗਏ। ਸਾਰਾ ਖਰਚਾ ਵਰਚਾ ਉੱਥੇ ਉਹਨਾਂ ਕੋਲੇ ਕੁਛ ਨਹੀਂ ਸੀਗਾ ਉਦੋਂ ਜਦੋਂ ਇੱਥੇ ਲਿਆਂਦੇ ਆ।
ਪਹਿਲਾਂ ਕਦੋਂ ਆਏ ਸੀ ਤੁਸੀਂ?
ਆ ਪਿਛਲੇ ਸਾਲ 8 ਮਹੀਨੇ ਹੋ ਗਏ 9 ਆਏ ਨੂੰ। ਇਸੇ ਕੋਠੀ ਦੇ ਵਿੱਚ ਰਿਹਾ ਮੈਂ।
ਤੁਹਾਡਾ ਕੋਈ ਸਮਾਨ ਵੀ ਪਿਆ ਅੰਦਰ?
ਅੰਦਰ ਸਮਾਨ ਸਾਰਾ ਕੁਝ ਹੀ ਪਿਆ ਜੀ ਮੇਰਾ।
ਚਾਬੀ ਵਗੈਰਾ ਤਾਂ ਕੋਈ ਵੀ ਹੈਗੀ?
ਚਾਬੀਆਂ ਮੇਰੇ ਕੋਲ ਕਮਰੇ ਦੀਆਂ ਚਾਬੀਆਂ ਕੱਲੀਆਂ ਮੇਰੇ ਕੋਲੇ ਆ ਗਿਆ।
TS1 ਦੀ ਗੱਲ ਕੀਤੀ ਜਿਹੜੀ ਵੀ TS1 ਉਹ ਕਿਹਦੇ ਨਾਮ ਤੇ ਹੈ?
ਪਾਲ ਸਿੰਘ।
ਪਾਲ ਸਿੰਘ ਦੇ ਨਾਂ ਤੇ ਆ।
ਇਹ ਕੌਣ?
ਪਾਲ ਸਿੰਘ ਮੇਰੇ ਪਿਤਾ ਜੀ।
ਜੋ
ਕੀ ਪੁਲਿਸ ਕੋਲੇ ਤੁਸੀਂ ਦਰਖਾਸਤ ਦਿੱਤੀ ਸੀਗੀ, 2 ਦਿਨ ਹੋ ਗਏ ਤੁਹਾਨੂੰ ਬਾਹਰ ਖੜਿਆਂ ਨੂੰ, ਕੀ ਕਹਿੰਦੇ?
ਹਾਂਜੀ, ਉਹਨਾਂ ਕੁਛ ਨਹੀਂ ਸਾਨੂੰ ਨਿਆਂ ਨਹੀਂ ਦਿੱਤਾ, ਕੁਛ ਨਹੀਂ।
ਤੁਸੀਂ ਕੀ ਚਾਹੁੰਦੇ ਕੀ ਹੋ?
ਅਸੀਂ ਆਪਦੀ ਕੋਠੀ ਬਸ ਜਮਾਂ ਖਾਲੀ ਕਰਾਉਣੀ ਚਾਹੁੰਦੇ ਹਾਂ ਤੇ ਮੇਰੀ ਐਂਟਰੀ ਕੀਤੀ ਜਾਵੇ, ਹੋਰ ਕੁਛ ਨਹੀਂ ਚਾਹੁੰਦੇ।
ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ NRIਆਂ ਦੀ ਕੋਠੀਆਂ ਵਿੱਚ ਜ਼ਬਤ ਨਹੀਂ ਕੀਤੇ ਜਾਣਗੇ, ਸੁਣਵਾਈ ਹੋਊਗੀ।
ਸਾਨੂੰ ਨਹੀਂ ਪਤਾ ਹਜੇ ਤੱਕ ਕੁਛ ਨਹੀਂ ਪਰਸੋਂ ਦਾ ਹੋਇਆਗਾ। ਪਰਸੋਂ ਦਾ ਮੈਂ ਐਂ ਗੇੜੇ ਖਾਂਦਾ, ਲੋਕਾਂ ਦੇ ਘਰੇ ਪੈਂਦਾ ਫਿਰਦਾ ਪਾਸੇ ਆਸੇ ਰਿਸ਼ਤੇਦਾਰੀਆਂ 'ਚ।
ਕਿੱਥੇ ਰਹਿ ਰਹੇ ਹੋ ਹੁਣ ਤੁਸੀਂ?
ਹੁਣ ਮੈਂ ਉਹ ਆਪਦੇ ਚਾਚੇ ਦੇ ਮੁੰਡਿਆਂ ਦੇ ਗਾਂਹ ਕਿਸੇ ਦੇ ਘਰੇ ਰਹਿ ਰਿਹਾ, ਉੱਥੇ ਮੇਰਾ ਸਮਾਨ।
ਮਤਲਬ ਵੀ ਇਹ ਕੋਠੀ ਤੁਹਾਡੀ ਹੈ, ਤੁਸੀਂ ਇੱਥੇ ਹੀ ਰਹਿੰਦੇ ਹੁੰਦੇ ਹੋ?
ਹਾਂਜੀ, ਪਿਛਲੇ ਸਾਲ ਮੈਂ ਇੱਥੇ ਹੀ ਰਿਹਾ, ਜੇ ਨਹੀਂ ਗਾ ਤੇ ਮੈਂ ਉੱਥੇ ਸਾਰਾ ਕੁਛ ਸਮਾਨ ਦੱਸ ਸਕਦਾ ਹੁਣ ਮੇਰਾ ਕੀ ਕੀ ਪਿਆ ਵਾ ਉੱਥੇ।
ਮੇਨ ਗੇਟ ਦੀ ਚਾਬੀ ਕਿਹਦੇ ਕੋਲ ਹੈ?
ਮੇਨ ਗੇਟ ਦੀਆਂ ਚਾਬੀਆਂ ਉਹ ਚੱਕ ਕੇ ਲੈ ਗਏ ਸਾਰਾ ਕੁਛ। ਪਿਛਲੇ ਸਾਲ ਮੈਂ ਇੱਥੇ ਰਿਹਾ ਮੈਂ ਘਰੇ, ਉਹਦੇ ਬਾਅਦ ਮੈਂ ਉਹ ਖੁੱਲ੍ਹਾ ਛੱਡ ਗਿਆ, ਮੈਂ ਇਕੱਲੇ ਕਮਰੇ ਨੂੰ ਜਿੰਦਾ ਲਾ ਗਿਆ, ਕਿਉਂਕਿ ਮੈਂ ਕਿਹਾ ਚੱਲ ਜਿੰਦਾ ਲਾ ਕੇ ਰੱਖ ਦਿੰਦੇ ਹਾਂ ਇਹਨੂੰ ਕਮਰੇ ਨੂੰ। ਤੇ ਉਸ ਤੋਂ ਬਾਅਦ ਇਹਨਾਂ ਨੇ ਇੱਥੇ ਰਹੇ ਆ। ਫਿਰ ਮੇਰੇ ਭਰਾ ਨੇ ਉੱਥੇ ਕੋਠੀ ਪਾ ਕੇ ਦਿੱਤੀ ਇਹਨੂੰ, ਉੱਥੇ ਉਹ ਸਾਰਾ ਕੁਛ ਲੈ ਗਿਆ, ਸਾਰਾ ਕੁਛ ਆਪਦਾ ਜਿਹੜਾ ਸਮਾਨ ਸੀ ਲੈ ਗਏ ਸੀ।
ਵਸੀਅਤ ਦੀ ਗੱਲ ਕੀਤੀ ਜਾ ਰਹੀ ਹੈ, ਵਸੀਅਤ ਤੁਹਾਡੀ ਦਾਦੀ ਵੱਲੋਂ ਜਿਹੜੀ ਹੈਗੀ ਆ ਕੀਤੀ ਹੋਈ ਹੈ ਕਿਸੇ ਨੂੰ, ਕੀ ਵਸੀਅਤ ਦੇ ਵਿੱਚ ਕੌਣ ਹੈ ਜਿਨ੍ਹਾਂ ਨੇ ਵਸੀਅਤ ਹੋਈ ਹੈ?
ਵਸੀਅਤ ਹੁਣ ਮੈਨੂੰ ਤਾਂ ਪਤਾ ਨਹੀਂ ਕਿੱਥੋਂ ਇਹਨੇ ਕਰਾਈ ਆ, ਜਾਲੀ ਕਰਾਈ ਆ, ਕਿਵੇਂ ਕਰਾਈ ਆ, ਸਾਨੂੰ ਕੁਛ ਨਹੀਂ ਪਤਾ ਸੀਗਾ। ਨਾ ਪਿਛਲੇ ਸਾਲ ਇੱਥੇ ਮੇਰਾ ਨਾ ਕੋਈ ਗੱਲਬਾਤ, ਉਦੋਂ ਵੀ ਮਾਤਾ ਤਾਂ ਪੂਰੀ ਹੋਈ ਸੀ, ਕੋਈ ਗੱਲਬਾਤ ਨਹੀਂ ਕਿਸੇ ਨੇ ਕੀਤੀ।
ਕੋਈ ਸ਼ਿਕਾਇਤ ਕੀਤੀ ਨਹੀਂ?
ਹਾਂਜੀ, ਸ਼ਿਕਾਇਤ ਇੱਥੇ ਆਹੀ ਥਾਣੇ ਦੇ ਵਿੱਚ ਕੀਤੀ ਆ।
ਸ਼ਿਕਾਇਤ ਕੀਤੀ?
ਇਹ ਥਾਣੇ ਦੇ ਵਿੱਚ ਵੀ ਆਇਆ ਸੀ ਤੇ ਪੁਲਿਸ ਸਾਹਿਬ ਨੇ ਕਹਿ ਰਿਹਾ ਕਿ ਹਾਂ ਮੈਂ ਕਰ
ਹਾਂ, ਪੁਲਿਸ ਵਾਲਿਆਂ ਨੇ ਕਿਹਾ ਸੀ ਕੱਲ੍ਹ ਇਹਨੂੰ ਥਾਣੇ 'ਚ ਸੱਦਿਆ ਗਿਆ ਸੀ, ਸੱਦ ਕੇ ਉਹਨਾਂ ਨੇ ਕਿਹਾ ਸੀ ਵੀ ਜਾ ਕੇ ਚਾਬੀਆਂ ਉਹਨੇ ਜਾ ਕੇ ਲੋਕ ਖੋਲ੍ਹ ਦੇ। ਮੁੜ ਕੇ ਜਦੋਂ SHO ਨੇ ਕਿਹਾ ਸੀਗਾ, SHO ਨੇ ਕਹਿ ਕੇ ਉਹਨੂੰ ਕਹਿ ਜਾ ਕੇ ਖੋਲ੍ਹ ਦੇ, ਕਹਿੰਦਾ ਹਾਂ ਮੈਂ ਖੋਲ੍ਹ ਦਿੰਦਾ ਜਾ ਕੇ। ਤੇ ਮੁੜ ਕੇ ਪੁਲਿਸ ਤੇ ਸਾਰੇ ਬੰਦੇ 40 ਬੰਦੇ ਜਿਹੜੇ ਉੱਥੇ ਜਾ ਕੇ ਖੜ੍ਹੇ ਰਹੇ, ਉੱਥੇ ਕੋਈ ਗਿਆ ਨਹੀਂ ਕੋਈ ਵੀ, ਨਾ ਲੋਕ ਖੋਲ੍ਹਿਆ ਉਹਨਾਂ।
ਰਾਤ ਮੌਕੇ ਤੇ ਪੁਲਿਸ ਵੀ ਗਈ ਸੀਗੀ,
ਰਾਤ ਉੱਥੇ SHO ਗਿਆ ਵਾ, ਡਿਪਟੀ ਗਿਆ ਵਾ, ਸਾਰੇ ਉੱਥੇ ਜਾ ਕੇ ਮੌਕਾ ਵੇਖ ਕੇ ਆਏ ਉਹਨਾਂ ਨੇ।
ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਅਸੀਂ ਤਾਂ ਇਹੀ ਕਰਦੇ ਹਾਂ ਵੀ ਮੈਨੂੰ ਕੋਠੀ ਦੀ ਐਂਟਰੀ ਕਰਾਈ ਜਾਵੇ ਹੁਣ।
ਕੀ ਮੰਗ ਕਰਦੇ ਹੋ?
ਇਹ ਮਕਾਨ ਗੁਰਚਰਨ ਸਿੰਘ ਦਾ ਹੀ ਆ। ਪਹਿਲਾਂ ਇਹਦੇ ਪਿਓ ਦਾ ਸੀਗਾ, ਪਿਓ ਇਹਨੂੰ ਦੇ ਗਿਆ। ਕਨੈਕਸ਼ਨ ਬਿੱਲ ਦਾ ਇਹਦੇ ਨਾਂ ਤੇ ਆ, ਪ੍ਰਾਪਰਟੀ ਟੈਕਸ ਇਹ ਤਾਰਦਾ। ਇਹ ਮਕਾਨ ਇਹਦਾ ਹੀ ਆ, ਇਹਨੇ ਹੀ ਬਣਾਇਆ ਵਾ। 20-22 ਸਾਲ ਪਹਿਲਾਂ ਇਹਨੇ ਬਣਾਇਆ ਸੀ। ਪਹਿਲਾਂ ਸਾਡਾ ਪੁਰਾਣਾ ਚੁਬਾਰਾ ਹੁੰਦਾ ਸੀਗਾ ਇਹਨਾਂ ਦਾ ਇੱਥੇ, ਚੁਬਾਰਾ ਢਾਹ ਕੇ ਇਹਨਾਂ ਨੇ ਛੋਟਾ ਮਕਾਨ ਬਣਾਇਆ।
ਤੇ ਹੁਣ ਮਕਾਨ ਦੇ ਵਿੱਚ ਕੌਣ ਰਹਿ ਰਿਹਾ ਸੀਗਾ ਜੀ?
ਕੋਈ ਵੀ ਨਹੀਂ ਰਹਿ ਰਿਹਾ, ਖਾਲੀ ਸੀ। ਜਿਸ ਬੰਦੇ ਨੇ ਹੁਣ ਆ ਕੇ ਜਿੰਦਾ ਖੋਲ ਕੇ ਕਬਜ਼ਾ ਕੀਤਾ, ਇਹਨਾਂ ਦੇ ਭਰਾ ਨੇ ਹੀ ਉਹਨੂੰ ਬਾਹਰ ਮਕਾਨ ਪਾ ਕੇ ਦਿੱਤਾ ਵਾ, ਉਹਦੇ ਵਿੱਚ ਰਹਿ ਰਿਹਾ ਹੈਗਾ, ਇੱਥੇ ਕੋਈ ਨਹੀਂ ਰਹਿ ਰਿਹਾ। ਹੁਣ ਕੱਲ੍ਹ ਪਰਸੋਂ ਦਾ ਉਹਨੇ ਕਬਜ਼ਾ ਕਰ ਲਿਆ ਜਦੋਂ ਆਇਆ ਕਰਕੇ, ਹੁਣ ਅੰਦਰ ਬੈਠੇ ਆ ਉਹ।
ਤੇ ਅੱਗੇ ਵੀ ਆਉਂਦੇ ਆ ਇੰਡੀਆ ਇਹ?
ਇਹ ਪਿੱਛੇ 8-9 ਮਹੀਨੇ ਪਹਿਲਾਂ ਆਇਆ ਸੀ, ਉਦੋਂ ਇਸੇ ਮਕਾਨ 'ਚ ਰਹਿ ਕੇ ਗਿਆ ਸੀ।
ਕੋਈ ਪੁਲਿਸ ਅਧਿਕਾਰੀ ਨਾਲ ਗੱਲਬਾਤ ਹੋਈ ਹੋਵੇ ਇਸ ਬਾਰੇ ਕੋਈ?
ਆ ਮੇਰੇ ਨਾਲ ਹੀ ਹੈਗੇ ਨੇ, ਗੱਲਬਾਤ ਹੋਈ ਆ, ਸਾਨੂੰ ਕਹਿੰਦੇ ਰੁੱਕਾ ਭੇਜਦੇ ਆ, ਉੱਥੇ ਗਏ ਵੀ ਸੀ, ਪਰ ਕੋਈ ਕਾਰਵਾਈ ਨਹੀਂ ਹਜੇ ਤੱਕ ਹੋਈ।
ਇਹ ਵੈਸੇ ਮੇਨ ਸੱਚਾਈ ਕੀ ਮਕਾਨ ਹੈ ਕਿਹਦਾ, ਪਾਵਰ ਆਫ ਅਟਾਰਨੀ ਕਿਹਦੇ ਕੋਲੇ ਹੈ ਜਾਂ ਲਿਖਤੀ ਰੂਪ ਕਿਹਦੇ ਕੋਲੇ ਹੈ?
ਕੋਈ ਰਜਿਸਟਰੀ ਹੈ ਇਹਦੀ?
ਕਿਉਂਕਿ
ਇਹ ਲਾਲ ਲਕੀਰ ਦੇ ਵਿੱਚ ਜਗ੍ਹਾ ਜੱਦੀ ਪੁਸ਼ਤੀ ਜਗ੍ਹਾ ਹੈ ਇਹ।
ਸਾਡੇ ਦਾਦੇ ਪੜਦਾਦਿਆਂ ਦੀ ਜਗ੍ਹਾ ਕੋਈ ਹੁਣ ਨਹੀਂ ਖਰੀਦੀ ਅਸੀਂ ਇਹਨਾਂ ਨੇ, ਇਹ ਦਾਦਿਆਂ ਪੜਦਾਦਿਆਂ ਦੀ ਜਗ੍ਹਾ ਅਸੀਂ ਮੁੜ ਤੋਂ ਜਦੋਂ ਤੋਂ ਜੰਮੇ ਆ। ਮੇਰਾ 1964 ਦਾ ਬਰਥ ਆ, ਉਸ ਤੋਂ ਬਾਅਦ ਜਦੋਂ ਸੁੱਤ ਸੰਭਲੀ ਇਹ ਮਕਾਨ 'ਚ ਮੈਂ ਇਹਨਾਂ ਨੂੰ ਦੇਖਿਆ ਵਾ।
ਟੈਕਸ ਵਗੈਰਾ ਜਿਹੜੇ ਤਾਰੇ ਗਏ ਆ, ਬਿੱਲ ਜਿਹੜੇ ਤਾਰੇ ਗਏ ਆ, ਜਾਂ ਉਹ ਕਿਹਦੇ ਨਾਮ ਤੇ, ਕੌਣ ਤਾਰਦਾ ਰਿਹਾ?
ਟੈਕਸ ਹੁਣ ਗੁਰਚਰਨ ਸਿੰਘ ਨੇ ਦੇ ਨਾਂ ਤੇ ਤਾਰਦੇ ਆ, ਪਹਿਲਾਂ ਪ੍ਰਾਪਰਟੀ ਇਹਦੇ ਬਾਪ ਦੇ ਨਾਂ ਤੇ ਸੀ।
ਤੇ ਕੋਈ ਡੀਐਸ ਸਰਟੀਫਿਕੇਟ ਵੀ ਹੈਗਾ?
ਹਾਂਜੀ,
ਡੀਐਸ ਸਰਟੀਫਿਕੇਟ ਵੀ ਲਿੱਤਾ ਗਿਆ ਨੇ?
ਇਸ ਦਾ ਸਰਟੀਫਿਕੇਟ ਵਗੈਰਾ ਵੀ ਕੋਈ ਹੈਗਾ?
PS1 ਦਾ ਪਾਲ ਸਿੰਘ ਦੇ ਨਾਂ ਤੇ ਆ, ਜੇ ਉਹਨੇ ਕੋਈ ਬਣਾਇਆ ਹੈਗਾ ਉਹ ਜਾਲੀ ਆ।
ਪਾਲ ਸਿੰਘ ਕੌਣ ਹੈ?
ਇਹ ਵੀ ਸੁਣਨ ਦੇ ਵਿੱਚ
ਪਾਲ ਸਿੰਘ ਇਹਨਾਂ ਦਾ ਫਾਦਰ ਆ ਗੁਰਚਰਨ ਸਿੰਘ ਦਾ।
ਜੇ ਸੁਣਨ 'ਚ ਆ ਰਿਹਾ ਕਿ ਵਸੀਅਤ ਹੋਈ ਹੋਈ ਹੈ, ਕੋਈ ਪੋਤਾ ਪੋਤੀ ਦੇ ਨਾਂ ਤੇ ਕੀਤੀ ਹੋਈ ਹੈ, ਕੀ ਵਿੱਚ ਕੀ ਸੱਚਾਈ ਹੈ?
ਕੋਈ ਵਸੀਅਤ ਨਹੀਂ ਕਰਾਈ ਗਈ। ਉਹ 84 ਸਾਲ ਦੀ ਸਾਡੀ ਮਾਸੀ ਸੀ ਮੁਹੱਲੇ ਦੇ ਵਿੱਚੋਂ, ਉਹਦਾ ਦਿਮਾਗੀ ਤੌਰ ਤੇ ਹਿੱਲ ਚੁੱਕੀ ਸੀ, ਉਹਦਾ ਵਸੀਅਤ ਕਰਾਉਣ ਦੇ ਯੋਗ ਹੀ ਨਹੀਂ ਸੀ ਪਹਿਲਾਂ ਤਾਂ।
ਉਹਨਾਂ ਦੀ ਡੈਥ ਕਦੋਂ ਹੋਈ ਸੀ?
ਉਹਨੇ ਡੈਥ ਪਿਛਲੇ ਸਾਲ ਹੀ ਹੋਈ ਹੈ।
ਵਸੀਅਤ ਕਦੋਂ ਹੋਈ ਹੈ?
ਵਸੀਅਤ ਅਸੀਂ ਇੱਥੇ ਦੇਖੀ ਸੀ ਇਹਨਾਂ ਕੋਲੇ 19 ਚ ਹੋਈ ਹੋਈ ਆ, ਉਹਦਾ ਸਾਨੂੰ ਪਤਾ ਨਹੀਂ, ਪਰ ਇੱਥੇ ਪੁਲਿਸ ਕੋਲੇ ਦੇਖੀ ਸੀ।
ਕੀ ਮੰਗ ਕੀ ਕਰਦੇ ਹੋ ਜੀ?
ਨਹੀਂ, ਮੰਗ ਤਾਂ ਅਸੀਂ ਇਹਦੀ ਸਾਰਾ ਮੁਹੱਲਾ ਹੀ ਕਰਦੇ ਹਾਂ, ਇਕੱਲਾ ਮੈਂ ਨਹੀਂ ਕਰਦਾ, ਸਾਰਾ ਮੁਹੱਲਾ ਹੀ ਮੰਗ ਕਰਦਾ ਵੀ ਇਹਨੂੰ ਇਹਦਾ ਮਕਾਨ ਦਵਾਇਆ ਜਾਵੇ। ਸਰਕਾਰ ਕਹੀ ਤਾਂ ਜਾਂਦੀ ਆ, ਪਰ ਕਹੇ ਪਾਸੋਂ ਧੱਕੇ ਖਾਈ ਜਾਂਦਾ। ਅਸੀਂ ਕਦੇ ਕਿਸੇ ਦੇ ਘਰੇ ਪਾਉਣੇ, ਕਦੇ ਕਿਸੇ ਦੇ ਘਰੇ ਪਾਉਣੇ ਆ, ਤਾਂ ਹਰੇਕ ਬੰਦਾ ਘਰ ਵੀ ਪਵਾ ਕੇ ਰਾਜੀ ਨਹੀਂ ਬਗਾਨੇ ਬੰਦੇ ਨੂੰ। ਇੱਕ ਦਿਨ ਗੁਰਦੁਆਰੇ ਵੀ ਰਿਹਾ ਵਾ।
ਇਹ ਗੁਰਚਰਨ ਸਿੰਘ ਅਮਰੀਕਾ ਤੋਂ ਆਇਆ ਸੀਗਾ। ਇਹਨਾਂ ਦਾ ਕੋਈ ਮਾਸੀ ਦਾ ਲੜਕਾ ਹੀ ਲੱਗਦਾ, ਉਹਨੂੰ ਇਹ ਮਤਲਬ ਕਿ ਸਪੋਰਟ, ਮਤਲਬ ਕਿ ਘਰ ਸਾਂਭਣ ਲਈ ਦੇ ਕੇ ਗਏ ਸੀਗੇ। ਮਤਲਬ ਕਿ ਇਹਨਾਂ ਨੇ ਕਿਹਾ, ਇਹਦੀ ਮਦਰ ਵੀ ਰਹਿੰਦੀ ਸੀ ਇੱਥੇ, ਮਦਰ ਨੇ ਹੁਣ ਇਹਨੇ ਲੋਕ ਲਾਤੇ ਜਿਹਨੂੰ ਸਾਂਭ ਕੇ ਗਏ ਸੀ। ਉਹ ਕਹਿੰਦਾ ਵੀ ਮੈਨੂੰ ਇਹਦੀ ਮਦਰ ਨੇ ਮੇਰੇ ਨਾਂ ਕਰਾਤਾ ਇਹ ਮਕਾਨ। ਇਹ ਕਹਿੰਦਾ ਵੀ ਇਹ ਮਕਾਨ ਨਹੀਂ ਮੇਰਾ। ਹੁਣ ਦੋਨਾਂ ਪਾਰਟੀਆਂ ਨੂੰ ਬੁਲਾਇਆ ਹੈ, ਦੋਨਾਂ ਪਾਰਟੀਆਂ ਨੂੰ ਬੁਲਾ ਕੇ ਦੇਖਦੇ ਹਾਂ ਵੀ ਕੀ ਕੌਣ ਸੱਚਾ ਕੌਣ ਝੂਠਾ। ਸਾਡੇ ਕੋਲ ਇਨਵੈਸਟੀਗੇਸ਼ਨ ਚੱਲਦੀ ਆ, ਉਹ ਤੋਂ ਬਾਅਦ ਇਹ ਦੱਸ ਸਕਦਾ ਕਿਹਦਾ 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 ਮਕਾਨ ਹੈ ਕਿਹਦਾ।
ਪਰ ਦੁਕਾਨ ਦਾ ਕਹਿਣਾ ਕਿ ਬਿਜਲੀ ਦਾ ਬਿੱਲ ਵੀ ਉਹਨਾਂ ਦੇ ਨਾਮ ਤੇ ਆਉਂਦਾ ਹੈ।
ਉਹ ਰਿਕਾਰਡ ਚੈੱਕ ਕਰ ਲੈਂਦੇ, ਜੇ ਉਹਨਾਂ ਦੇ ਨਾਂ 'ਤੇ ਹੋਇਆ ਤਾਂ ਫਿਰ ਉਹਨਾਂ ਦਾ।
ਫਿਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਡਾਕੂਮੈਂਟ ਵੀ ਸਾਰੇ ਮੇਰੇ ਕੋਲੇ ਹੈ, ਇਸ ਵਨ ਵੀ ਹੈਗਾ, ਪਰ ਗਲਤ ਜਿਹੜਾ ਕੰਮ ਹੋਇਆ ਹੈਗਾ, ਚਾਬੀਆਂ ਦਿੱਤੀਆਂ ਗਈਆਂ, ਦੁਬਾਰੇ ਪੁਲਿਸ ਨੇ ਵੀ ਚਾਬੀਆਂ ਦੇਣ ਦੀ ਗੱਲ ਕਹੀ, ਬੰਦਾ ਨਹੀਂ ਆਇਆ।
ਮੇਰੇ ਕੋਲ ਕੱਲ੍ਹ ਆਏ ਸੀ, ਦੋਨੇ ਆਪਸ ਵਿੱਚ ਸਮਝੌਤਾ ਕਰ ਗਏ ਸੀ ਵੀ ਅਸੀਂ ਕਾਗਜ਼ ਚੈੱਕ ਕਰ ਲਓ ਦੋਨਾਂ ਦੇ, ਪਰ ਉੱਥੇ ਜਾ ਕੇ ਫਿਰ ਇਹਨਾਂ ਦਾ ਡਿਸਪਿਊਟ ਪੈ ਗਿਆ। ਹੁਣ ਅਸੀਂ ਆਪਣੇ ਕੋਲ ਬੁਲਾਇਆ, ਪਹਿਲਾਂ ਕੱਲ੍ਹ ਪੰਚਾਇਤੀ ਤੌਰ 'ਤੇ ਨਾ ਨਿਬੜ ਗਿਆ ਸੀ, ਹੁਣ ਅਸੀਂ ਆਪਣੇ ਕੋਲ ਤੌਰ 'ਤੇ ਬੁਲਾਇਆ। ਹੁਣ ਦੇਖਦੇ ਹਾਂ ਕੀ ਬਣਦਾ, ਦੋਨਾਂ ਦੇ ਡਾਕੂਮੈਂਟ ਚੱਕ ਕੇ ਜਿਹਦੇ ਜੋ ਜੇ ਗਲਤ ਹੋਊਗਾ ਉਹਦੇ ਅਗੇਂਸਟ ਕਾਨੂੰਨੀ ਕਾਰਵਾਈ।
ਅਸੀਂ ਅਮਰੀਕਾ ਤੋਂ ਆਏ ਹਾਂ ਜੀ।
ਤੇ